Pastor Bajinder Singh ਖਿਲਾਫ ਮੋਹਾਲੀ ਦੀ ਇੱਕ ਅਦਾਲਤ ਨੇ ਵੱਡਾ ਫੈਸਲਾ ਸੁਣਾਇਆ ਤੇ ਬਲਜਿੰਦਰ ਸਿੰਘ ਨੂੰ ਬਲਾਤਕਾਰ ਦੇ ਕੇਸ ਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਨੂੰ ਲੈ ਕੇ ਮੋਹਾਲੀ ਦੇ ਵਿੱਚ ਸੁਰੱਖਿਆ ਦੇ ਇੰਤਜ਼ਾਮ ਕਰ ਦਿੱਤੇ ਗਏ ਨੇ ਤੇ ਇਹ ਵੀ ਜਾਣਕਾਰੀ ਹੈ ਕਿ ਪਾਸਟਰ ਨੂੰ ਇਹ ਸਜ਼ਾ ਜਿਹੜੀ patiala jail ਦੇ ਵਿੱਚ ਕੱਟੇਗਾ। ਬਲਜਿੰਦਰ ਸਿੰਘ ਨੂੰ ਅਦਾਲਤ ਨੇ ਤਿੰਨ ਦਿਨ ਪਹਿਲਾਂ ਹੀ ਦੋਸ਼ੀ ਕਰਾਰ ਦਿੱਤਾ ਸੀ ਤੇ ਉਸ ਨੂੰ patiala jail ਦੇ ਵਿੱਚ ਬੰਦ ਕਰ ਦਿੱਤਾ। ਬਲਜਿੰਦਰ ਸਿੰਘ ਤੇ ਦੋਸ਼ ਸਨ ਕਿ ਵਿਦੇਸ਼ ਭੇਜਣ ਦੇ ਲਾਲਚ ਦੇ ਕੇ ਉਸਨੇ ਇੱਕ ਔਰਤ ਨੂੰ ਆਪਣੇ ਘਰ ਬੁਲਾਇਆ ਤੇ ਫਿਰ ਉਸ ਦੇ ਨਾਲ ਜਬਰ ਜਨਾਹ ਕੀਤਾ। ਉਸ ਦੀ ਵੀਡੀਓ ਬਣਾ ਕੇ ਉਸ ਨੂੰ ਧਮਕੀ ਦਿੱਤੀ ਕਿ ਜੇਕਰ ਤੂੰ ਕਿਸੇ ਨੂੰ ਦੱਸਿਆ ਤਾਂ ਤੇਰੀ ਵੀਡੀਓ ਜਨਤਕ ਕਰ ਦਿੱਤੀ ਜਾਊਗੀ। ਤਾਂ ਇਸ ਕੇਸ ਦੇ ਵਿੱਚ ਪੀੜਤ ਦੇ ਵਕੀਲ ਨੇ ਜਾਣਕਾਰੀ ਦਿੱਤੀ ਹੈ ਕਿ ਮੌਤ ਤੱਕ ਹੁਣ ਪਾਸਟਰ ਬਲਜਿੰਦਰ ਸਿੰਘ ਨੂੰ ਜੇਲ੍ਹ ਦੇ ਵਿੱਚ ਹੀ ਰਹਿਣਾ ਪਏਗਾ। ਪੀੜਤ ਨੇ ਪੁਲਿਸ ਤੇ ਅਦਾਲਤ ਦਾ ਧੰਨਵਾਦ ਵੀ ਕੀਤਾ ਤੇ ਇਸ ਸਮੇਂ ਦੌਰਾਨ ਇੱਕ ਹੋਰ ਔਰਤ ਵੀ ਸਾਹਮਣੇ ਆਈ ਸੀ, ਜਿਸ ਨੇ ਕਿ ਪਾਸਟਰ ਬਲਜਿੰਦਰ ਸਿੰਘ ਦੇ ਉੱਤੇ ਕੁੱਟਮਾਰ ਕਰਨ ਅਤੇ ਹੋਰ ਗੰਭੀਰ ਇਲਜ਼ਾਮ ਲਾਏ ਸੀਗੇ ਤੇ ਉਹਦੇ ਵਿੱਚ ਪਾਸਟਰ ਦਾ ਵੀ ਬਿਆਨ ਸਾਹਮਣੇ ਆਇਆ ਸੀ ਕਿ ਮੈਂ ਮੇਰੇ ਤਿੰਨ ਬੱਚੇ ਨੇ, ਮੈਂ ਅਜਿਹਾ ਕਿਸੇ ਨਾਲ ਕਿਵੇਂ ਕਰ ਸਕਦਾ। ਪਰ ਉਧਰ ਹੁਣ ਤੁਹਾਨੂੰ ਦੱਸ ਦਈਏ ਕਿ ਬਲਜਿੰਦਰ ਸਿੰਘ ਦੇ ਉੱਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਬਲਾਤਕਾਰ, ਕੁੱਟਮਾਰ ਤੇ ਧਮਕੀ ਦੇਣ ਦੇ ਦੋਸ਼ਾਂ ਦੇ ਤਹਿਤ ਮੋਹਾਲੀ ਦੇ ਜ਼ੀਰਕਪੁਰ ਦੇ ਵਿੱਚ ਕੇਸ ਦਰਜ ਕੀਤਾ ਗਿਆ ਸੀਗਾ, ਜਿਸ ਕੇਸ ਦੇ ਵਿੱਚ ਅੱਜ ਸਜ਼ਾ ਸੁਣਾਈ ਗਈ ਹੈ। ਪੀੜਤ ਨੇ ਦੱਸਿਆ ਕਿ ਉਹ ਵਿਦੇਸ਼ ਜਾਣ ਦਾ ਵਿਦੇਸ਼ ਜਾਣਾ ਚਾਹੁੰਦੀ ਸੀ ਤੇ ਉਸਨੇ ਪਾਸਟਰ ਬਲਜਿੰਦਰ ਸਿੰਘ ਦੇ ਨਾਲ ਸੰਪਰਕ ਕੀਤਾ ਤੇ ਪਾਸਟਰ ਬਲਜਿੰਦਰ ਸਿੰਘ ਨੇ ਉਸ ਨੂੰ ਮੋਹਾਲੀ ਸਥਿਤ ਤਰੇਹਠ ਸੈਕਟਰ ਦੀ ਆਪਣੀ ਕੋਠੀ ਦੇ ਵਿੱਚ ਲੈ ਗਿਆ, ਜਿੱਥੇ ਜਾ ਕੇ ਉਸਨੇ ਉਸ ਦਾ ਬਲਾਤਕਾਰ ਕੀਤਾ ਤੇ ਕੇਸ ਹੋਣ ਤੋਂ ਬਾਅਦ ਦੋ ਹਜ਼ਾਰ ਅਠਾਰਾਂ ਦੇ ਵਿੱਚ ਹੀ ਬਲਜਿੰਦਰ ਸਿੰਘ ਨੂੰ ਦਿੱਲੀ ਏਅਰਪੋਰਟ ਤੋਂ ਗ੍ਰਿਫਤਾਰ ਕਰ ਲਿਆ ਗਿਆ। ਬਾਅਦ ਦੇ ਵਿੱਚ ਉਸ ਨੂੰ ਜ਼ਮਾਨਤ ਮਿਲੀ ਸੀ ਅਤੇ ਦੋ ਹਜ਼ਾਰ ਅਤੇ ਅਠਾਈ ਮਾਰਚ ਨੂੰ ਮੋਹਾਲੀ ਦੀ ਦੀ ਅਦਾਲਤ ਨੇ ਬਲ ਪਾਸਟਰ ਬਲਜਿੰਦਰ ਸਿੰਘ ਨੂੰ ਦੋਸ਼ੀ ਕਰਾਰ ਦਿੱਤਾ ਤੇ ਜਿਸ ਨੂੰ ਕਿ ਅੱਜ ਇੱਕ ਅਪ੍ਰੈਲ ਵਾਲੇ ਦਿਨ ਸਜ਼ਾ ਸੁਣਾਈ ਗਈ ਹੈ। ਇਹ ਵੀ ਦੱਸ ਦਈਏ ਕਿ ਇਸ ਕੇਸ ਦੇ ਵਿੱਚ ਪੰਜ ਹੋਰ ਦੋਸ਼ੀ ਸੀ ਜਿਹੜੇ ਉਹ ਬਰੀ ਕਰ ਦਿੱਤੇ ਗਏ ਸੀ ਤੇ ਇੱਕ ਦੋਸ਼ੀ ਦੀ ਟਰਾਇਲ ਦੌਰਾਨ ਮੌਤ ਹੋ ਗਈ ਸੀ। ਤੇ ਜਿਹੜੇ ਪੀੜਤ ਸੀਗੀ ਉਸਦੇ ਪਤੀ ਦੇ ਵੀ ਇਹ ਇਲਜ਼ਾਮ ਸੀਗੇ ਕਿ ਪਾਸਟਰ ਨੇ ਉਸ ਨੂੰ ਵੀ ਧਮਕਾਉਣ ਦੀ ਕੋਸ਼ਿਸ਼ ਕੀਤੀ, ਉਸ ਨੂੰ ਧਮਕੀਆਂ ਦਿੰਦਾ ਸੀਗਾ ਕੇਸ ਵਾਪਸ ਲੈਣ ਦੀਆਂ ਤੇ ਇੱਥੋਂ ਤੱਕ ਕਿ ਜਿਹੜਾ ਉਹਦੇ ਉੱਤੇ ਕ੍ਰਾਸ ਪਰਚਾ ਵੀ ਜਿਹੜਾ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਜੋ ਉਹ ਆਪਣੇ ਬਿਆਨ ਬਦਲ ਦੇਣ ਤੇ ਪਰਿਵਾਰ ਚੁੱਪ ਕਰਕੇ ਬੈਠ ਜਾਵੇ। ਤਾਂ ਬਹੁਤ ਗੰਭੀਰ ਇਲਜ਼ਾਮ ਲੱਗੇ ਸੀਗੇ ਪਾਸਟਰ ਬਲਜਿੰਦਰ ਸਿੰਘ ਦੇ ਉੱਤੇ, ਜਿਸ ਨੂੰ ਲੈ ਕੇ ਕਿ ਹੁਣ ਵੱਡਾ ਫੈਸਲਾ ਅਦਾਲਤ ਨੇ ਸੁਣਾਇਆ। ਉਸ ਨੂੰ ਬਲਾਤਕਾਰ ਦੇ ਕੇਸ ਵਿੱਚ ਹੁਣ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਹੀ ਕੱਟਣੀ ਪਏਗੀ, ਜੇਲ੍ਹ ਦੀਆਂ ਰੋਟੀਆਂ ਖਾਣੀਆਂ ਪੈਣਗੀਆਂ ਤੇ ਜੇਲ੍ਹ ਦੀ ਦਾਲ ਖਾਣੀ ਪਏਗੀ ਹੁਣ ਪੂਰੀ ਉਮਰ ਵਾਸਤੇ। ਇਹ ਪਾਸਟਰ ਬਲਜਿੰਦਰ ਸਿੰਘ ਉਹੀ ਹੈ ਜੋ ਕਿ ਇੱਕ ਹੀਲਿੰਗ ਦੀ ਪ੍ਰਕਿਰਿਆ ਦੇ ਰਾਹੀਂ ਬਹੁਤ ਲੋਕਾਂ ਦੇ ਵਿੱਚ ਵੀ ਪ੍ਰਸਿੱਧ ਸੀਗਾ। ਜਿਸ ਤਰੀਕੇ ਨਾਲ ਇਹ ਆਪਣੇ ਧਰਮ ਦਾ ਪ੍ਰਚਾਰ ਕਰਦੇ ਸੀਗੇ ਤੇ ਬਹੁਤ ਸਾਰੇ ਲੋਕ ਉੱਥੇ ਜਾਂਦੇ ਸੀ, ਜਿਨ੍ਹਾਂ ਨੂੰ ਕਿ ਆਪਣੇ ਹੱਥ ਦੀ ਹੀਲਿੰਗ ਦੇ ਨਾਲ ਹੀ ਲੰਮੇ ਪਾ ਦਿੰਦਾ ਸੀ, ਲਟਾ ਦਿੰਦਾ ਸੀਗਾ ਤੇ ਉਹ ਪ੍ਰਕਿਰਿਆ ਕਰਕੇ ਲੋਕਾਂ ਦੇ ਵਿੱਚ ਵਿਵਾਦ ਦਾ ਕਾਰਨ ਵੀ ਬਣਿਆ। ਜਿਹੜੇ ਕੁਝ ਸਿੱਖ ਧਰਮ ਦੇ ਲੋਕ ਸੀਗੇ, ਸਿੱਖ ਸੰਸਥਾਵਾਂ ਦੇ ਲੋਕ ਸੀ, ਉਹਨਾਂ ਨੇ ਇਹਦੇ ਉੱਤੇ ਸਵਾਲ ਵੀ ਚੁੱਕੇ ਕਿ ਅਜਿਹਾ ਕਿਵੇਂ ਹੋ ਸਕਦਾ ਹੈ, ਕੋਈ ਵਿਅਕਤੀ ਇੱਕ ਹੱਥ ਦੀ ਸ਼ਕਤੀ ਦੇ ਨਾਲ ਕਿਵੇਂ ਲੋਕਾਂ ਨੂੰ ਗੇਰ ਸਕਦਾ ਹੈ, ਇਸ ਤਰੀਕੇ ਦੀ ਤਾਂ ਸ਼ਕਤੀ ਕੋਈ ਹੁੰਦੀ ਹੋ ਨਹੀਂ। ਬਹੁਤ ਸਾਰੇ ਸਵਾਲ ਵੀ ਪੈਦਾ ਹੋਏ ਸੀ ਤੇ ਇਹ ਜਿਹੜਾ Pastor Bajinder Singh ਸੀਗਾ ਚਰਚਾ ਦਾ ਵਿਸ਼ਾ ਵੀ ਬਣਿਆ ਸੀਗਾ ਕਈ ਕਾਰਨਾਂ ਨੂੰ ਲੈ ਕੇ। ਪਰ ਉਹਦੇ ਵਿੱਚ ਇਸੇ ਸਮੇਂ ਦੌਰਾਨ ਕੁਝ ਦਿਨ ਪਹਿਲਾਂ ਉਹਦੇ ਉੱਤੇ ਇੱਕ ਹੋਰ ਔਰਤ ਖੁੱਲ੍ਹ ਕੇ ਸਾਹਮਣੇ ਆਈ ਸੀ, ਜਿਸ ਨੇ Pastor Bajinder Singh ਦੇ ਉੱਤੇ ਇਲਜ਼ਾਮ ਲਾਏ ਸੀਗੇ, ਗੰਭੀਰ ਇਲਜ਼ਾਮ ਲਾਏ ਕਿ ਉਸਨੇ ਉਹਦੇ ਨਾਲ ਕੁੱਟਮਾਰ ਕੀਤੀ, ਹੋਰ ਵੀ ਬੜਾ ਕੁਝ ਕੀਤਾ। ਪਰ ਦੂਜੇ ਪਾਸੇ ਉਸ ਨੂੰ ਕਿ ਪੁਰਾਣੇ ਕੇਸ ਸੱਤ ਸਾਲਾਂ ਬਾਅਦ ਜਿਹੜਾ ਇਨਸਾਫ ਹੋਇਆ, ਪੀੜਤ ਪਰਿਵਾਰ ਦੀ ਜਿਹੜੀ ਸੁਣਵਾਈ ਹੋਈ ਹੈ, ਉਹਨਾਂ ਨੇ ਅਦਾਲਤ ਦਾ ਵੀ ਧੰਨਵਾਦ ਕੀਤਾ ਤੇ ਪੁਲਿਸ ਦਾ ਵੀ, ਕਿਉਂਕਿ ਪੁਲਿਸ ਨੇ ਕੇਸ ਬਣਾ ਕੇ ਅਦਾਲਤ ਵਿੱਚ ਪੇਸ਼ ਕਰਨਾ ਹੁੰਦਾ ਹੈ, ਤਮਾਮ ਸਬੂਤ ਗਵਾਹ ਅਦਾਲਤ ਵਿੱਚ ਪੇਸ਼ ਕਰਨੇ ਹੁੰਦੇ ਨੇ ਸਰਕਾਰੀ ਪੱਖ ਦੇ ਤੌਰ ਤੇ, ਤਾਂ ਹੀ ਫਿਰ ਜਿਹੜਾ ਕੋਈ ਵੀ ਦੋਸ਼ੀ ਆ ਉਸ ਨੂੰ ਸਜ਼ਾ ਜਿਹੜੀ ਅਦਾਲਤ ਸੁਣਾਉਂਦੀ ਹੈ ਉਹਨਾਂ ਸਬੂਤਾਂ ਦੇ, ਉਹਨਾਂ ਤੱਥਾਂ ਦੀ ਬਿਨਾਹ ਦੇ ਉੱਤੇ। ਤਾਂ ਜੇਕਰ ਕੇਸ ਕਮਜ਼ੋਰ ਹੋਵੇ ਤਾਂ ਬਚਾਅ ਪੱਖ ਫਿਰ ਆਪਣੇ ਮੁਵੱਕਿਲ ਦਾ ਬਚਾਅ ਵੀ ਕਰ ਲੈਂਦਾ ਹੁੰਦਾ ਹੈ। ਪਰ ਹੁਣ ਜੇਕਰ ਸਜ਼ਾ ਹੋਈ ਹੈ ਤਾਂ ਸਰਕਾਰੀ ਪੱਖ ਸਟਰੋਂਗ ਸੀਗਾ, ਜਿਸ ਕਰਕੇ Pastor Bajinder Singh ਨੂੰ ਹੁਣ patiala jail ਦੀਆਂ ਰੋਟੀਆਂ ਖਾਣੀਆਂ ਪੈਣਗੀਆਂ। ਜਾਣਕਾਰੀ ਇਹੀ ਮਿਲਦੀ ਹੈ ਕਿ ਜਦੋਂ ਉਹਨੂੰ ਗ੍ਰਿਫਤਾਰ ਕੀਤਾ ਗਿਆ, patiala jail ਭੇਜਿਆ ਗਿਆ, ਤਾਂ ਹੁਣ ਜਿਹੜੀ ਸਜ਼ਾ ਸੁਣਾਈ ਗਈ ਹੈ ਮਾਨਯੋਗ ਮੋਹਾਲੀ ਦੀ ਅਦਾਲਤ ਵੱਲੋਂ, ਤਾਂ ਉਹ ਵੀ ਉਸ ਨੂੰ ਪਟਿਆਲਾ ਦੀ ਜੇਲ੍ਹ ਦੇ ਵਿੱਚ ਹੀ ਕੱਟਣੀ ਪਏਗੀ, ਕਿਉਂਕਿ ਇਸ ਤਰੀਕੇ ਦੇ ਜਿਹੜੇ ਗੰਭੀਰ ਇਲਜ਼ਾਮ ਲੱਗਦੇ ਨੇ। ਇਹ ਕੋਈ ਪਹਿਲੀ ਘਟਨਾ ਨਹੀਂ, ਬਲਕਿ ਇਸ ਤੋਂ ਪਹਿਲਾਂ ਡੇਰਾ ਸੱਚਾ ਸੌਦਾ ਦੇ ਮੁਖੀ ਗੁਰਮੀਤ ਰਾਮ ਰਹੀਮ, ਉਹਦੇ ਉੱਤੇ ਵੀ ਬਲਾਤਕਾਰ ਤੇ ਕਤਲ ਦੇ ਮਾਮਲੇ ਤਹਿਤ ਉਸ ਨੂੰ ਸਜ਼ਾ ਸੁਣਾਈ ਗਈ ਸੀਬੀਆਈ ਦੀ ਵਿਸ਼ੇਸ਼ ਅਦਾਲਤ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ। ਉਸ ਤੋਂ ਪਹਿਲਾਂ ਆਸਾਰਾਮ ਦੀ ਗੱਲ ਕੀਤੀ ਜਾਵੇ, ਹੋਰ ਨਿਰਮਲ ਸਿੰਘ ਨਿਰਮਲ ਦੀ ਗੱਲ ਕੀਤੀ ਜਾਵੇ, ਤਾਂ ਬਹੁਤ ਇਸ ਤਰੀਕੇ ਦੇ ਹੈਗੇ ਨੇ ਲੋਕ ਜਿਹੜੇ ਕਿ ਧਰਮ ਨਾਲ ਜੁੜੇ ਹੋਏ ਨੇ। ਧਰਮ ਨਾਲ ਜੁੜ ਕੇ ਉਹਨਾਂ ਵੱਲੋਂ ਅਜਿਹੇ ਘਿਨਾਉਣੇ ਅਪਰਾਧ ਕੀਤੇ ਜਾਂਦੇ ਨੇ, ਘਿਨਾਉਣੀਆਂ ਹਰਕਤਾਂ ਕੀਤੀਆਂ ਜਾਂਦੀਆਂ ਨੇ, ਜੋ ਕਿ ਸਮਾਜ ਨੂੰ ਸ਼ਰਮਸਾਰ ਕਰਦੀਆਂ ਨੇ। ਅਜਿਹੇ ਕਹਿ ਲਈਏ ਕਿ ਧਰਮ ਦੇ ਨਾਮ ਦੇ ਉੱਤੇ ਲੋਕਾਂ ਨੂੰ ਜਿਹੜੇ ਗੁੰਮਰਾਹ ਕਰਦੇ ਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਸ਼ਰਮਸਾਰ ਕਰਦੀਆਂ ਨੇ ਕਿ ਤੁਸੀਂ ਧਰਮ ਦੇ ਨਾਂ ਤੇ ਕਿਸ ਤਰੀਕੇ ਦੀਆਂ ਘਟਨਾਵਾਂ, ਤੁਸੀਂ ਬਲਾਤਕਾਰਾਂ ਤੱਕ ਉਤਰ ਆਏ, ਤਾਂ ਤੁਹਾਨੂੰ ਪੁੱਛਣ ਵਾਲਾ ਕੌਣ ਹੈ? ਤਾਂ ਹੁਣ ਅਦਾਲਤਾਂ ਸਖਤ ਨੇ, ਅਦਾਲਤ ਨੇ ਆਪਣਾ ਫੈਸਲਾ ਸੁਣਾਉਣਾ ਹੁੰਦਾ, ਕਿਉਂਕਿ ਹਰੇਕ ਵਿਅਕਤੀ ਹੈ ਜਿਹੜਾ ਉਸ ਨੂੰ ਅਦਾਲਤ ਉੱਤੇ ਭਰੋਸਾ ਹੁੰਦਾ ਕਿ ਜੇਕਰ ਉਹਨੂੰ ਕਿਤੋਂ ਹੋਰ ਇਨਸਾਫ ਨਾ ਮਿਲਿਆ, ਅਦਾਲਤ ਜਾ ਕੇ ਇਨਸਾਫ ਮਿਲੇਗਾ। ਤਾਂ ਅੱਜ ਇਨਸਾਫ ਹੋਇਆ, ਪੀੜਤ ਪਰਿਵਾਰ ਨੇ ਸੱਤ ਸਾਲਾਂ ਬਾਅਦ ਇਨਸਾਫ ਮਿਲਣ ਤੋਂ ਬਾਅਦ ਭਾਵੁਕ ਹੋਏ ਤੇ ਧੰਨਵਾਦ ਕੀਤਾ ਪੁਲਿਸ ਤੇ ਅਦਾਲਤ ਦਾ ਕਿ ਉਹਨਾਂ ਨੂੰ ਇਨਸਾਫ ਦਿੱਤਾ ਗਿਆ ਹੈ, ਜੋ ਉਹਨਾਂ ਦੇ ਨਾਲ ਘਟੀਆ ਕਰਤੂਤ ਹੋਈ ਸੀ। ਤਾਂ ਹੁਣ Pastor Bajinder Singh ਮੌਤ ਤੱਕ ਸਾਰੀ ਉਮਰ ਜੇਲ੍ਹ ਦੀਆਂ ਰੋਟੀਆਂ ਖਾਏਗਾ ਤੇ ਉਸ ਨੂੰ ਜੇਲ੍ਹ ਦੀ ਸਜ਼ਾ ਭੁਗਤਣੀ ਪਏਗੀ। ਦਿਓ ਇਜਾਜ਼ਤ, ਧੰਨਵਾਦ।